ਦੋ ਲੀਜੈਂਡ punjabi ਸਿੰਗਰ ਫਿਰ ਚਰਚਾ ਵਿੱਚ ਹਨ। ਫਰਵਰੀ ਦੋ ਹਜ਼ਾਰ ਚੌਵੀ ਵਿੱਚ ਹੋਈਆਂ ਲੋਕ ਸਭਾ ਚੋਣਾਂ ਦੌਰਾਨ ਬਾਹਠ ਸਾਲਾ ਪਦਮ ਸ਼੍ਰੀ ਹੰਸਰਾਜ ਹੰਸ ਦਾ ਦਰਦ ਛਲਕ ਉੱਠਿਆ। ਹੰਸ ਆਪਣੇ ਮਨ ਦੀ ਪੀੜਾ ਨੂੰ ਛੁਪਾ ਨਾ ਸਕੇ ਤੇ ਆਪਣੇ ਆਪ ਨੂੰ ਮਿੰਨਤਰਾਜ ਮਿੰਨਤ ਨਾਲ ਸੰਬੋਧਨ ਕਰਨ ਲੱਗੇ। ਦੂਸਰੇ ਸੁਪ੍ਰਸਿੱਧ punjabi ਗਾਇਕ ਸਤਾਹਠ ਸਾਲਾ ਨੈਸ਼ਨਲ ਅਵਾਰਡ ਜੇਤੂ gurdasmaan ਅੱਜਕੱਲ੍ਹ ਆਪਣੇ ਅਮਰੀਕੀ ਦੌਰੇ ਦੌਰਾਨ ਵਿਰੋਧ ਪ੍ਰਦਰਸ਼ਨਾਂ ਦੇ ਚਲਦਿਆਂ ਮੁਆਫੀ ਮੰਗਦੇ ਨਜ਼ਰੀਂ ਪਏ। gurdasmaan ਵੀ ਆਪਣੀ ਪੀੜਾ ਤੇ ਵੇਦਨਾ ਦੀ ਵਿਆਕੁਲਤਾ ਦੇ ਚਲਦਿਆਂ ਅੱਥਰੂਆਂ ਦੇ ਵਹਿਣ ਵਿੱਚ ਵਹਿ ਗਏ। gurdasmaan ਨੂੰ ਇਹ ਸਨਮਾਨ ਹਾਸਲ ਹੈ ਕਿ ਉਹਨਾਂ ਨੂੰ punjabi ਗਾਇਕੀ ਦਾ ਬਾਬਾ ਬੋਹੜ ਮੰਨਿਆ ਜਾਂਦਾ ਹੈ। ਹੰਸਰਾਜ ਹੰਸ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੌਰਾਨ ਰਾਜ ਗਾਇਕ ਦਾ ਦਰਜਾ ਦਿੱਤਾ ਗਿਆ ਸੀ। ਸੰਘਰਸ਼ ਦੇ ਦਿਨਾਂ ਵਿੱਚ ਦੋਵੇਂ ਸੂਫੀ ਮੇਲਿਆਂ ਵਿੱਚ ਗਾਉਂਦੇ ਰਹੇ। ਨਕੋਦਰ ਨੇੜੇ ਸੂਫੀ ਦਰਗਾਹਾਂ ਤੇ ਵੀ ਗਾਉਣ ਲੱਗੇ। ਆਪਣੀ ਸਫਲਤਾ ਦੀ ਸੀੜ੍ਹੀ ਮੰਨ ਕੇ ਇਹਨਾਂ ਦਰਗਾਹਾਂ ਦੇ ਉਪਾਸ਼ਕ ਬਣ ਗਏ। ਖੈਰ, ਇਹ ਉਹਨਾਂ ਦੀ ਜਾਤੀ ਪਸੰਦ, ਸਮਝ, ਰੁਚੀ, ਰੁਝਾਨ ਜਾਂ ਸ਼ਰਧਾ ਸੀ। ਮੰਨਿਆ ਜਾਂਦਾ ਹੈ ਕਿ ਕਿਸੇ ਵੀ ਧਰਮ, ਮਤ ਜਾਂ ਡੇਰੇ ਦਾ ਪੈਰੋਕਾਰ ਹੋਣਾ ਹਰ ਵਿਅਕਤੀ ਦਾ ਵਿਸ਼ੇਸ਼ ਹੱਕ ਹੈ, ਪਰ ਪ੍ਰਸਿੱਧੀ ਤੇ ਸਫਲਤਾ ਲਈ ਇਹਨਾਂ ਦੋਹਾਂ ਗਾਇਕਾਂ ਨੇ ਆਪਣੇ ਪਰਿਵਾਰਕ ਜਾਂ ਕੌਮੀ ਧਰਮਾਂ ਨੂੰ ਢਾਹ ਲਾਉਣ ਦਾ ਕੰਮ ਕੀਤਾ। ਪ੍ਰਸਿੱਧ punjabi ਗਾਇਕ ਜਸਬੀਰ ਜੱਸੀ ਨੇ ਇਹਨਾਂ ਨੂੰ ਇਹਨਾਂ ਦੇ ਕਿਰਤ ਲਈ ਮਿਹਣਾ ਮਾਰਿਆ। ਜੱਸੀ ਨੇ ਗੰਭੀਰ ਬੋਲਾਂ ਦੀ ਵਰਤੋਂ ਕਰਕੇ ਦੋਵਾਂ ਦੀ ਭਾਰੀ ਨੁਕਤਾਚੀਨੀ ਕੀਤੀ। ਕੌਮੀ ਭਗੌੜੇ ਬਣੇ ਇਹ ਦੋਵੇਂ ਗਾਇਕਾਂ ਦਾ ਵਿਹਾਰ ਸਿੱਖ ਸਫਾਂ ਵਿੱਚ ਬੜੀ ਸ਼ਿੱਦਤ ਨਾਲ ਮਹਿਸੂਸ ਕੀਤਾ ਜਾ ਰਿਹਾ ਸੀ। ਦੋਵੇਂ ਸਫਲਤਾ ਤੇ ਪ੍ਰਸਿੱਧੀ ਲਈ ਜਾਣੇ ਅਣਜਾਣੇ ਇਹਨਾਂ ਦਰਗਾਹਾਂ ਦੇ ਪ੍ਰਚਾਰਕ ਬਣ ਨਿਬੜੇ। ਕਈ ਵਾਰ ਤਾਂ ਇਹਨਾਂ ਦੇ ਵੱਖ-ਵੱਖ ਦਰਗਾਹਾਂ ਦੇ ਗੱਦੀ ਨਸ਼ੀਨ ਬਣਨ ਦੀਆਂ ਖਬਰਾਂ ਵੀ ਆਉਂਦੀਆਂ ਰਹੀਆਂ। ਹਾਲਾਂਕਿ ਦੋਵੇਂ ਪਰਿਵਾਰ ਆਪਣੇ ਸਮਾਜਿਕ ਤੇ ਧਾਰਮਿਕ ਸਮਾਗਮ ਸਿੱਖ ਰਸਮਾਂ ਨਾਲ ਹੀ ਨਿਭਾਉਂਦੇ ਰਹੇ। ਆਨੰਦ ਕਾਰਜ ਤੇ ਅੰਤਮ ਅਰਦਾਸ ਤੱਕ ਵੀ। ਖੁਸ਼ੀਆਂ ਤੇ ਮਾਤਮ ਦੇ ਮੌਕੇ ਵੀ ਇਹ ਵਿਵਸਥਾ ਕਾਇਮ ਰਹੀ। ਪਰ ਅਨੇਕਾਂ ਮੌਕਿਆਂ ਤੇ ਅਜਿਹਾ ਸਪਸ਼ਟ ਵਿਖਾਈ ਦਿੰਦਾ ਜਿਵੇਂ ਉਹ ਪੰਥਕ ਹਿੱਤਾਂ ਦੇ ਉਲਟ ਜਾ ਕੇ ਇਹਨਾਂ ਡੇਰਿਆਂ ਦੇ ਵੱਡੇ ਪ੍ਰਚਾਰਕ ਵਾਂਗ ਵਿਚਰ ਰਹੇ ਹਨ ਜਾਂ ਵਿਹਾਰ ਕਰ ਰਹੇ ਹਨ। Punjabi ਭਾਸ਼ਾ ਵਿਵਾਦ ਦਾ ਮੌਕਾ ਹੱਥ ਲੱਗਦਿਆਂ ਹੀ ਚਿੰਗਾਰੀ ਨੂੰ ਭਾਂਬੜ ਬਣਦੇ ਦੇਰ ਨਾ ਲੱਗੀ ਤੇ ਮਾਨ ਪੂਰੀ ਤਰ੍ਹਾਂ ਘਿਰ ਗਿਆ। ਮਾਮੂਲੀ ਵਿਰੋਧ ਨੂੰ ਮਾਨ ਦੇ ਹੰਕਾਰੀ ਵਤੀਰੇ ਨੇ ਵੱਡੇ ਵਿਵਾਦ ਵਿੱਚ ਬਦਲ ਦਿੱਤਾ। ਆਪਣੀ ਸੰਸਥਾ ਦੇ ਮੁਖੀ ਨੂੰ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਦੇ ਅੰਸ਼ਜ ਵੰਸ਼ਜ ਕਹਿਣ ਨਾਲ ਲਕੀਰ ਵੱਡੀ ਤੇ ਹੋਰ ਗੂੜ੍ਹੀ ਹੋ ਗਈ। ਕੈਨੇਡਾ ਵਿਵਾਦ ਤੋਂ ਬਾਅਦ ਮੁਆਫੀ, ਤੀਸਰੇ ਪਾਤਸ਼ਾਹ ਦੀ ਗੋਤਰ ਵਿਵਾਦ ਤੋਂ ਬਾਅਦ ਮਾਫੀ ਤੇ ਹੁਣ ਅਮਰੀਕਾ ਵਿਰੋਧ ਤੋਂ ਬਾਅਦ ਮਾਫੀ ਨੇ gurdasmaan ਨੂੰ ਮੁਆਫੀਨਾਮਿਆਂ ਦਾ ਫਰੈਂਚਾਈਜ਼ ਬਣਾ ਦਿੱਤਾ। ਬਿਨਾਂ ਸ਼ੱਕ gurdasmaan ਤੇ ਹੰਸਰਾਜ ਹੰਸ ਨੇ punjabi ਬੋਲੀ ਦੀ ਵੱਡੀ ਸੇਵਾ ਕੀਤੀ। Punjabi ਗਾਇਕੀ ਨੂੰ ਪੰਜਾਬ ਦੀਆਂ ਸਰਹੱਦਾਂ ਤੋਂ ਦੇਸ਼ ਵਿਦੇਸ਼ ਤੱਕ ਮਾਨਤਾ ਦਿਵਾਈ। ਦੋਵਾਂ ਦੀ ਭਾਸ਼ਾ ਬੜੀ ਮਿਠਾਸ ਵਾਲੀ ਹੈ, ਵਿਵਹਾਰ ਅੰਤਾਂ ਦਾ ਹਲੀਮੀ ਵਾਲਾ ਤੇ ਸੁਭਾਅ ਵਿੱਚ ਅੱਤ ਦੀ ਨਿਮਰਤਾ ਹੈ। ਆਪਣੀ ਕੌਮ ਨੂੰ ਪਿੱਠ ਦਿਖਾਉਣ ਦੀ ਮਿਸਾਲ ਬਣ ਗਏ ਤੇ ਨਤੀਜਾ ਸਭ ਦੇ ਸਾਹਮਣੇ ਹੈ। ਅੰਬਰੀ ਚਮਕਦੇ ਤਾਰੇ ਆਪਣੀ ਬੇਵਸੀ ਤੇ ਬਦਹਵਾਸੀ ਦਾ ਭਾਰ ਢੋ ਰਹੇ ਨੇ। ਨਿਰਾਸ਼ਾ ਦੇ ਡੂੰਘੇ ਸਮੁੰਦਰ ਵਿੱਚ ਸਮੋ ਗਏ ਹਨ। ਆਪਣੀ ਕੌਮ ਦੇ ਅਮੀਰ ਵਿਰਸੇ ਤੇ ਸ਼ਾਨਾਂ ਮੱਤੇ ਇਤਿਹਾਸ ਨੂੰ ਭੁਲਾਉਣ ਦਾ ਹਸ਼ਰ ਖੁਦ ਤੇ ਸਾਰੀ ਲੋਕਾਈ ਦੇਖ ਰਹੀ ਹੈ। ਭਾਵੇਂ ਦੋਵਾਂ ਨੇ ਕੌਮ ਲਈ ਕੁਝ ਸੋਹਣੀਆਂ ਸੰਗੀਤਕ ਪੇਸ਼ਕਾਰਾਂ ਦਿੱਤੀਆਂ। gurdasmaan ਨੇ ਉੱਚਾ ਦਰ ਬਾਬੇ ਨਾਨਕ ਦਾ ਫਿਲਮ ਅਤੇ ਸਰਬੰਸਦਾਨੀਆਂ ਵਰਗੇ ਗੀਤ ਗਾਏ। ਹੰਸਰਾਜ ਹੰਸ ਨੇ ਵੀ ਛੇ ਸ਼ਬਦਾਂ ਦੀ ਇੱਕ ਰੀਲ ਰਿਕਾਰਡ ਕਰਵਾਈ। ਕੋਈ ਆਣ ਮਿਲਾਵੇ, ਸੁਣ ਸੁਣ ਜੀਵਾਂ ਤੇਰੀ ਬਾਣੀ ਤੇ ਗੁਰ ਜੈਸਾ ਨਾਹੀ ਕੋਈ ਦੇਵ ਇਸ ਦਾ ਹਿੱਸਾ ਸਨ। ਵੱਡੇ ਪੱਧਰ ਤੇ ਹੰਸ ਦੀ ਵਿਰੋਧਤਾ ਨੇ ਫਰੀਦਕੋਟ ਵਿੱਚ ਵੱਡੇ ਵਿਵਾਦ ਪੈਦਾ ਕਰ ਦਿੱਤੇ।
ਹੰਸ ਨੇ ਖੁਦ ਮੰਨਿਆ ਕਿ ਦੇਸ਼ ਭਰ ਵਿੱਚ ਸਭ ਤੋਂ ਵੱਧ ਵਿਰੋਧ ਉਸੇ ਦਾ ਹੀ ਹੋ ਰਿਹਾ ਹੈ, ਪਰ ਰਮਜ ਨਾ ਹੰਸ ਸਮਝ ਸਕਿਆ, ਨਾ ਹੀ ਮਾਨ। ਮਾਨ ਦੇ ਮੁਆਫੀਨਾਮਿਆਂ ਦੀ ਸ਼ਬਦਾਵਲੀ ਇੱਕੋ ਜਿਹੀ ਹੈ, ਜਿਸ ਵਿੱਚ ਗਲਤੀ ਦਾ ਅਹਿਸਾਸ ਘੱਟ ਤੇ ਵਪਾਰਕ ਘਾਟਿਆਂ ਦਾ ਦੁੱਖ ਵਧੇਰੇ ਨਜ਼ਰੀਂ ਪੈਂਦਾ ਹੈ। ਇੱਥੇ ਕੰਵਰ ਗਰੇਵਾਲ ਦੀ ਗੱਲ ਕਰਨੀ ਜ਼ਰੂਰੀ ਬਣਦੀ ਹੈ। ਕੰਵਰ ਹਰ ਧਰਮ ਸਥਾਨ ਦੇ ਡੇਰੇ ਤੇ ਗਾਣ ਜਾਂਦਾ ਹੈ, ਪਰ ਉਸ ਦੀ ਸਮਰਪਣ ਪੰਥ ਤੇ ਕੌਮ ਪ੍ਰਤੀ ਰਾਖਵੀਂ ਹੈ। ਗਾਇਕੀ ਉਸ ਦਾ ਪੇਸ਼ਾ ਹੈ, ਭਾਵੇਂ ਮਸਤਾਂ ਦੇ ਡੇਰੇ ਤੇ ਗਾਵੇ ਜਾਂ ਮਾਤਾ ਦੀ ਚੌਂਕੀ। ਉਸ ਦੇ ਸਮੁੱਚੇ ਸੰਗੀਤ ਕੈਰੀਅਰ ਵਿੱਚ ਕੋਈ ਅਜਿਹੀ ਮਿਸਾਲ ਨਹੀਂ ਜਿੱਥੇ ਉਸਨੇ ਆਪਣੇ ਮੂਲ ਧਰਮ ਨੂੰ ਇੱਕ ਪਲ ਲਈ ਵੀ ਵਿਸਾਰਿਆ ਹੋਵੇ। ਸਭ ਨੂੰ ਯਾਦ ਹੋਵੇਗਾ, ਡੇਰਾ ਸਿਰਸਾ ਸਾਧ ਤੇ ਵਾਹਿਗੁਰੂ ਸਿਮਰਨ ਲਈ ਉਸ ਨੂੰ ਬੋਲ ਕੁਬੋਲ ਬੋਲੇ ਗਏ, ਧੱਕਾ ਮੁੱਕੀ ਵੀ ਕੀਤੀ ਗਈ। ਸਿਰਸਾ ਸਾਧ ਆਪਣੀ ਇਸ ਗੁਸਤਾਖੀ ਦੀ ਸਜ਼ਾ ਭੁਗਤ ਰਿਹਾ ਹੈ। ਗੁਰੂ ਰਵਿਦਾਸ ਬਾਣੀ ਦੀ ਵੰਡ ਤੇ ਵਿਵਾਦ ਦੌਰਾਨ ਉਸਨੇ ਬੜੀ ਭਾਵਨਾਤਮਕ ਤਕਰੀਰਾਂ ਕੀਤੀਆਂ। ਕੌਮ ਲਈ ਇਹ ਤਸੱਲੀ ਵਾਲੀ ਗੱਲ ਹੈ ਕਿ ਅੱਜ ਦੇ ਦੋਵੇਂ ਸੁਪਰਸਟਾਰ ਗਾਇਕ ਸਤਿੰਦਰ ਸਰਤਾਜ ਤੇ ਦਿਲਜੀਤ ਦੋਸਾਂਝ ਇਸ ਪੱਖੋਂ ਸੁਚੇਤ ਹਨ, ਧਰਮ ਪ੍ਰਤੀ ਸਮਰਪਿਤ ਵੀ। ਦਿਲਜੀਤ ਦੋਸਾਂਝ ਨੇ ਆਰ ਨਾਨਕ ਪਾਰ ਨਾਨਕ ਅਤੇ ਸਤਿੰਦਰ ਸਰਤਾਜ ਨੇ ਆਰਤੀ ਗਾ ਕੇ ਗੁਰੂ ਪ੍ਰਤੀ ਆਪਣੀ ਨਿਹਚਾ ਦਾ ਪ੍ਰਗਟਾਵਾ ਕੀਤਾ ਹੈ। gurdasmaan ਤੇ ਹੰਸਰਾਜ ਤੋਂ ਇਹ ਸਪਸ਼ਟ ਹੋ ਗਿਆ ਹੈ ਕਿ ਕੌਮ ਦੇ ਭਗੌੜੇ ਹੋ ਕੇ, ਬਾਗੀ ਹੋ ਕੇ ਕੁਝ ਸਮਾਂ ਤਾਂ ਉਚਾਈਆਂ ਤੱਕੀਆਂ ਜਾ ਸਕਦੀਆਂ ਹਨ, ਪਰ ਗੁਰੂ ਤੋਂ ਬੇਮੁਖ ਹੋ ਕੇ ਮਨਮਤੀਆਂ ਦਾ ਅੰਤਮ ਪੰਨਾ ਦੁਖਦਾਈ ਹੁੰਦਾ ਹੈ। ਕੌਮ ਦੇ ਭਗੌੜੇ ਇਵੇਂ ਹੀ ਕੁਰਲਾਉਂਦੇ ਰਹਿਣਗੇ, ਵਿਲਕਦੇ ਰਹਿਣਗੇ ਸਦਾ ਤੇ ਸਾਰੇ ਹੀ।